ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇੱਕ ਬਹੁਤ ਵੱਡੀ ਘਟਨਾ ਹੋਈ ਹੈ ਜੋ ਕਿ ਚਿੰਤਾ ਦਾ ਵਿਸ਼ਾ ਜਿਸ ਨੇ ਵਧਾ ਦਿੱਤਾ ਹੈ ਔਰ ਕ੍ਰਿਮੀਨਲ ਗਤੀਵਿਧੀਆਂ ਜਿਹੜੀਆਂ ਸ਼ਹਿਰ ਵਿੱਚ ਵੱਧਦੀਆਂ ਜਾ ਰਹੀਆਂ, ਜਿਹੜੇ ਇਹ ਲੁਟੇਰੇ ਨੇ, ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਇਹ ਬਿਲਕੁਲ ਬੇਫਿਕਰ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਦੱਸ ਦਈਏ ਕਿ ਇਸ ਸਮੇਂ ਅਸੀਂ ਗੁਰੂ ਨਾਨਕ ਨਗਰ ਗਲੀ ਨੰਬਰ 1 'ਚ ਮੌਜੂਦ ਹਾਂ ਔਰ ਆਹ ਮੇਰੇ ਜਿਹੜੇ ਸੱਜੇ ਹੱਥ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਕਲੀਨਿਕ ਹੈ ਡਾਕਟਰ ਲੋਕੇਸ਼ ਜੈਨ ਉਹਨਾਂ ਦੀ, ਜੋ ਸਾਈਕੈਟ੍ਰਿਸਟ ਨੇ ਔਰ ਇਹਨਾਂ ਕੋਲ ਪੇਸ਼ੈਂਟ ਆਉਂਦੇ ਨੇ। ਦੱਸਿਆ ਜਾ ਰਿਹਾ ਕਿ ਉਹ ਰੈਗੂਲਰ ਪੇਸ਼ੈਂਟ ਨੇ, ਇਸ ਤੋਂ ਪਹਿਲਾਂ ਵੀ 10ਵੇਂ ਮਹੀਨੇ ਇਹਨਾਂ ਕੋਲ ਮੈਡੀਸਨ ਲੈ ਕੇ ਗਏ ਸੀਗੇ ਨਸ਼ਾ ਛੱਡਣ ਦੀ, ਤੇ ਉਹ ਇੱਕ ਵਾਰ ਫਿਰ ਤੋਂ ਇਹਨਾਂ ਕੋਲ ਆਉਂਦੇ ਆ। ਅੱਜ ਆਉਂਦੇ ਆ, 6 ਵਜੇ ਦੇ ਕਰੀਬ ਆਉਂਦੇ ਆ। ਪਹਿਲਾਂ ਇੱਕ ਮਹੀਨੇ ਦੀ ਦਵਾਈ ਪੈਕ ਕਰਵਾ ਲੈਂਦੇ ਆ, ਉਸ ਤੋਂ ਬਾਅਦ ਜਿਹੜੇ ਦੋ ਜਾਣੇ ਹੁੰਦੇ, ਇੱਕ ਪਿਸਟਲ ਕੱਢ ਲੈਂਦਾ, ਦੂਜਾ ਜਿਹੜਾ ਆ ਚਾਕੂ ਉਹਨਾਂ ਦੇ ਲਗਾ ਦਿੰਦਾ ਗਲ ਤੇ ਅਤੇ ਉਹਨਾਂ ਨੂੰ ਡਰਾ ਕੇ, ਧਮਕਾ ਕੇ, ਬਦਸਲੂਕੀ ਕਰਕੇ ਉਹਨਾਂ ਦਾ ਫੋਨ ਖੋਹ ਲੈਂਦਾ ਹੈ ਅਤੇ ਨਾਲ ਦੀ ਨਾਲ ਜਿਹੜੇ ਗੱਲੇ 'ਚ ਜਿੰਨੇ ਪੈਸੇ ਹੁੰਦੇ ਆ ਉਹ ਪੈਸੇ ਲੈ ਲੈਂਦੇ ਆ, ਪੈਸੇ ਲੁੱਟ ਲੈਂਦੇ ਆ ਤੇ ਦਵਾਈ ਵੀ ਜਿਹੜੀ ਆ ਉਹ ਇੱਕ ਮਹੀਨੇ ਦੀ ਨਾਲ ਲੈ ਜਾਂਦੇ ਆ। ਔਰ ਦੱਸਿਆ ਜਾ ਰਿਹਾ ਜਿਹੜੇ ਬਾਹਰ ਲੋਕ ਖੜੇ ਸਨ, ਹਾਲਾਂਕਿ ਹੁਣ ਤਾਂ ਇੱਥੇ ਡੀਐਸਪੀ ਰਾਜਕੁਮਾਰ ਪਹੁੰਚ ਚੁੱਕੇ ਨੇ, ਇਸ ਤੋਂ ਐਸਐਚਓ ਅਭਿਸ਼ੇਕ ਸ਼ਰਮਾ ਇੱਥੇ ਪਹੁੰਚ ਚੁੱਕੇ ਨੇ। ਦੱਸਿਆ ਜਾ ਰਿਹਾ ਜਿਹੜੇ ਬਾਹਰ ਲੋਕ ਮੌਜੂਦ ਸਨ, ਆਜੋ ਆਪਾਂ ਇੱਧਰਲੇ ਪਾਸੇ ਚੱਲਦੇ ਹਾਂ ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦੱਸਿਆ ਜਾ ਰਿਹਾ ਕਿ ਬਿਲਕੁਲ ਆ ਸਕੂਟੀ ਦੇ ਪਿੱਛੇ ਇੱਕ ਮੋਟਰਸਾਈਕਲ ਖੜਾ ਹੁੰਦਾ, ਨਾ ਅਗਲੇ ਪਾਸੇ ਨੰਬਰ ਪਲੇਟ ਹੁੰਦੀ ਹੈ, ਨਾ ਪਿਛਲੇ ਪਾਸੇ ਨੰਬਰ ਪਲੇਟ ਹੁੰਦੀ ਹੈ ਔਰ ਪਿੱਛੇ ਲਿਖਿਆ ਹੁੰਦਾ ਲਵ ਬੇਬੇ ਬਾਪੂ। ਮਤਲਬ ਇੱਕ ਪਾਸੇ ਤਾਂ ਲਵ ਬੇਬੇ ਬਾਪੂ, ਉਹ ਦੱਸਦੇ ਆ ਕਿ ਸਾਡੇ ਅੰਦਰ ਫੀਲਿੰਗਸ ਵੀ ਹੈਗੀਆਂ, ਪਰ ਉਸ ਤੋਂ ਬਾਅਦ ਡਾਕਟਰ ਲੋਕੇਸ਼ ਜੈਨ ਨੂੰ ਆਪਣਾ ਨਿਸ਼ਾਨਾ ਬਣਾਇਆ ਜਾਂਦਾ। ਆ ਤੁਸੀਂ ਕਲੀਨਿਕ ਦੀਆਂ ਤਸਵੀਰਾਂ ਦੇਖ ਲਓ। ਮਾਨਸਿਕ ਰੋਗ ਅਤੇ ਨਸ਼ਾ ਮੁਕਤ ਮਾਹਰ ਇਹ ਡਾਕਟਰ ਨੇ। 10ਵੇਂ ਮਹੀਨੇ ਵੀ ਇਹਨਾਂ ਕੋਲ ਇਹੀ ਜਿਹੜੇ ਦੋ ਵਿਅਕਤੀ ਆਉਂਦੇ ਆ, ਅਣਪਛਾਤੇ ਜਿਹੜੇ ਵਿਅਕਤੀ ਆਉਂਦੇ, ਜਿਹੜੇ ਘਟਨਾ ਨੂੰ ਅੰਜਾਮ ਦੇ ਕੇ ਗਏ ਆ। 2 ਮਹੀਨੇ ਪਹਿਲਾਂ ਵੀ ਉਹ ਇੱਥੇ ਆ ਕੇ ਦਵਾਈ ਲੈ ਕੇ ਜਾਂਦੇ ਆ, 10ਵੇਂ ਮਹੀਨੇ ਇੱਕ ਮਹੀਨੇ ਦੀ ਦਵਾਈ ਉਦੋਂ ਵੀ ਲੈ ਜਾਂਦੇ ਆ ਤੇ ਹੁਣ ਇੱਕ ਵਾਰ ਫਿਰ ਤੋਂ ਇਸ ਕਲੀਨਿਕ 'ਚ ਆਉਂਦੇ ਆ, ਦੇਖਦੇ ਆ ਕਿ ਕਲੀਨਿਕ ਦੇ ਅੰਦਰ ਬਹੁਤੇ ਲੋਕ ਨਹੀਂ ਹਨ, ਤਾਂ ਉਹ 6 ਵਜੇ ਦੇ ਕਰੀਬ ਡਾਕਟਰ ਤੋਂ ਪਹਿਲਾਂ ਇੱਕ ਮਹੀਨੇ ਦੀ ਦਵਾਈ ਪੈਕ ਕਰਵਾ ਲੈਂਦੇ ਆ। ਉਸ ਤੋਂ ਬਾਅਦ ਜਦੋਂ ਪੈਸੇ ਦੇਣ ਦੀ ਵਾਰੀ ਆਉਂਦੀ ਹੈ ਤਾਂ ਪੈਸੇ ਦੇਣ ਦੀ ਜਗ੍ਹਾ ਪਿਸਟਲ ਦਿਖਾ ਦਿੰਦੇ ਆ, ਚਾਕੂ ਦਿਖਾ ਦਿੰਦੇ ਆ ਤੇ ਡਾਕਟਰ ਤੋਂ ਇੱਕ ਮਹੀਨੇ ਦੀ ਦਵਾਈ ਤਾਂ ਲੈ ਹੀ ਲੈਂਦੇ ਆ ਫ੍ਰੀ ਦੇ ਵਿੱਚ, ਪੈਸੇ ਹੁੰਦੇ ਆ ਗੱਲੇ ਵਿੱਚ, ਉਹ ਸਾਰਾ ਲੁੱਟ ਲੈਂਦੇ ਆ ਤੇ ਡਾਕਟਰ ਦਾ ਦੱਸਿਆ ਜਾ ਰਿਹਾ ਫੋਨ ਵੀ ਖੋਹ ਕੇ ਲੈ ਗਿਆ। ਉੱਥੇ ਇੱਕ ਵਿਅਕਤੀ ਖੜਾ ਸੀ ਜੋ ਹੁਣ ਅੰਦਰ police ਕਿਉਂਕਿ ਇੱਥੇ ਪਹੁੰਚੀ ਇਨਵੈਸਟੀਗੇਸ਼ਨ ਵਿੱਚ ਹੈਲਪ ਕਰ ਰਹੇ ਆ। ਉਹ ਵੀਰ ਦਾ ਮੁਹੱਲਾ ਨਿਵਾਸੀ ਦੱਸਣ ਦਾ, ਉਹਦੇ ਕਹਿਣ ਦੇ ਮੁਤਾਬਿਕ ਉਹ ਕਹਿੰਦੇ ਕਿ ਦੋ ਜਣੇ ਭੱਜੇ ਆਉਂਦੇ ਆ, ਉਹ ਕਹਿੰਦੇ ਮੈਂ ਨੰਬਰ ਪਲੇਟ ਦੇਖ ਕੇ ਪਹਿਲੇ ਹੀ ਚੁਕੰਨਾ ਜਿਹਾ ਤਾਂ ਹੋਇਆ ਸੀਗਾ ਕਿ ਅਣਪਛਾਤਾ ਮੋਟਰਸਾਈਕਲ ਬਿਨਾਂ ਨੰਬਰ ਪਲੇਟ ਤੋਂ ਸਾਡੇ ਮੁਹੱਲੇ 'ਚ ਕੀ ਕਰ ਰਿਹਾ, ਪਰ ਕਹਿੰਦੇ ਜਾਨੂੰ ਮੈਂ ਸਮਝ ਪਾਉਂਦਾ, ਦੋ ਜਣੇ ਕਾਹਲੀ ਕਾਹਲੀ ਭੱਜੇ ਆਉਂਦੇ ਆ ਤੇ ਮੋਟਰਸਾਈਕਲ ਤੇ ਬਹਿ ਕੇ ਇੱਥੋਂ ਖਿਸਕ ਜਾਂਦੇ ਤੇ 100 ਰੁਪਏ ਦਾ ਨੋਟ ਇੱਕ ਡਿੱਗਿਆ ਮਿਲਦਾ।
ਔਰ ਇੱਕ ਅਖਬਾਰ ਜਿਹਦੇ ਵਿੱਚੋਂ ਪਤਾ ਲੱਗਦਾ ਕਿ ਜਾਂ ਚਾਕੂ ਕੱਢਿਆ ਹੋਣਾ ਜਾਂ ਪਿਸਟਲ ਕੱਢੀ ਹੋਣੀ ਹੈ, ਕੋਈ ਨਾ ਕੋਈ ਉਹਨਾਂ ਨੇ ਹਥਿਆਰ ਜਿਹੜਾ ਉਸ ਅਖਬਾਰ ਵਿੱਚ ਲੁਕੋਇਆ ਹੋਇਆ ਸੀਗਾ। ਤਾਂ ਉਹ ਅਖਬਾਰ ਵੀ ਇਕੱਲੀ ਉੱਥੇ ਪਈ ਹੈ ਤੇ 100 ਦਾ ਨੋਟ ਵੀ ਉੱਥੇ ਪਿਆ। ਇਉਂ ਮਹਿਸੂਸ ਹੁੰਦਾ ਕਿ ਅਖਬਾਰ ਉਹਨਾਂ ਨੇ ਸੁੱਟੀ ਹੋਣੀ ਹੈ ਤੇ 100 ਰੁਪਏ ਦਾ ਨੋਟ ਵੀ ਡਿੱਗ ਗਿਆ। ਹੁਣ police ਅੰਦਰ ਪਹੁੰਚ ਚੁੱਕੀ ਹੈ। ਸਿਟੀ ਥਾਣੇ ਤੋਂ SHO Abhishek Sharma ਆਪਣੀ ਟੀਮ ਨਾਲ ਤੇ DSP ਰਾਜਕੁਮਾਰ ਮੌਕੇ ਤੇ ਪਹੁੰਚੇ ਨੇ। ਅੰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੱਥੇ ਤੱਕ ਤਫਤੀਸ਼ ਪਹੁੰਚੀ ਹੈ, ਕਿਉਂਕਿ ਜੇ ਇਹ ਜਿਹੜੇ ਨਸ਼ੇੜੀ ਹੈ ਪਹਿਲਾਂ ਇੱਥੇ ਇੱਕ ਵਾਰ ਆ ਚੁੱਕੇ, ਆਪਣਾ ਫੋਨ ਨੰਬਰ ਲਿਖਾ ਚੁੱਕੇ ਆ, ਉਹਨਾਂ ਨੂੰ ਟਰੇਸ ਕਰਨਾ ਥੋੜਾ ਸਖਾਲਾ ਲੱਗਦਾ। ਔਰ ਦੇਖਦੇ ਹਾਂ ਕਦ ਤੱਕ police ਜਿਹੜੇ ਇਹ ਚੋਰ ਹੈ ਉਹਨਾਂ ਦੇ ਗਰੇਬਾਨ ਤੱਕ ਪਹੁੰਚਦੀ ਹੈ। ਸਾਥੀਓ, ਤੁਸੀਂ ਨਾਲ ਦੀ ਨਾਲ ਸਾਰੀਆਂ ਤਸਵੀਰਾਂ ਦੇਖੀਆਂ ਕਿ CCTV ਜਿਹੜੇ ਕੈਮਰੇ ਲੱਗੇ ਹੋਏ ਉਹਦੇ ਅੰਦਰੋਂ ਮੈਮਰੀ ਕਾਰਡ ਕੱਢਿਆ ਗਿਆ। ਹੁਣ ਇੱਕ ਨੌਜਵਾਨ ਨੂੰ ਬੁਲਾਇਆ ਗਿਆ ਜਿਨ੍ਹਾਂ ਨੇ ਪੂਰਾ ਡਾਟਾ ਜਿਹੜਾ ਕੱਢ ਲਿਆ ਗਿਆ। ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਕੋਲ ਜਿਹੜੀ ਤਸਵੀਰ ਹੈ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਉਹਨਾਂ ਦੀਆਂ ਤਸਵੀਰਾਂ ਆ ਚੁੱਕੀਆਂ। ਸਾਡੇ ਤੱਕ ਉਹ ਤਸਵੀਰਾਂ ਨਹੀਂ ਪਹੁੰਚਣ ਦਿੱਤੀਆਂ ਗਈਆਂ ਤਾਂ ਜੋ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਜੇ ਖਬਰ ਚੱਲਦੀ ਹੈ ਉਸ ਤੋਂ ਬਾਅਦ ਕਿਤੇ ਜਿਨ੍ਹਾਂ ਨੇ ਵਾਰਦਾਤ ਕੀਤੀ ਉਹ ਅਲਰਟ ਨਾ ਹੋ ਜਾਣ। ਪਰ ਅਸੀਂ ਆਮ ਜਨਤਾ ਨੂੰ ਅਲਰਟ ਕਰਨਾ ਚਾਹੁੰਦੇ ਹਾਂ। ਇੱਥੇ ਗੱਲਬਾਤ ਵੀ ਕਰ ਰਹੇ ਸੀਗੇ ਕਿ ਆਮ ਜਨਤਾ ਦਾ ਰੱਬ ਹੀ ਰਾਖਾ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਕੰਧ ਤੇ ਲਿਖਿਆ ਨਜ਼ਰ ਆ ਰਿਹਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਆਪਣੇ ਘਰ ਦੇ ਦਰਵਾਜ਼ੇ ਲਾ ਕੇ ਰੱਖਿਆ ਕਰੋ, ਕਿਉਂਕਿ ਇੱਥੇ ਚਰਚਾਵਾਂ ਇਹ ਵੀ ਚੱਲ ਰਹੀਆਂ ਸੀਗੀਆਂ ਕਿ ਜਦੋਂ ਪੁਰਾਣੇ ਸਮੇਂ ਤੋਂ ਜਿਹੜੇ ਟੋਲ ਫ੍ਰੀ ਹੋ ਜਾਂਦੇ ਆ ਤਾਂ ਬਹੁਤ ਸਾਰੇ ਜਿਹੜੇ ਸ਼ੈਤਾਨ ਬਿਰਤੀ ਦੇ ਲੋਕ ਹੁੰਦੇ ਆ, ਬਹੁਤ ਸਾਰਾ ਅਸਲਾ ਇਸ ਏਰੀਏ 'ਚ ਲੈ ਕੇ ਆ ਚੁੱਕੇ ਆ। ਤਾਂ ਆਪਣੇ ਆਪ ਨੂੰ ਸੇਫ ਰੱਖਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਬਹੁਤ ਜ਼ਰੂਰੀ ਹੈ। ਹਾਂ, ਅਸੀਂ ਇਸ ਗੱਲ ਨੂੰ ਮੰਨਦੇ ਹਾਂ ਕਿ ਜੇ ਅਸੀਂ ਤੁਹਾਡੇ ਅੱਗੇ ਤਸਵੀਰਾਂ ਨਸ਼ਰ ਕਰ ਦਿੰਦੇ ਤਾਂ ਹੋ ਸਕਦਾ ਤੁਸੀਂ ਹੋਰ ਅਵੇਅਰ ਹੋ ਜਾਓ। ਦੱਸਿਆ ਇਹ ਵੀ ਜਾ ਰਿਹਾ ਕਿ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਕ੍ਰਿਮੀਨਲ ਮਾਈਂਡਡ ਬੰਦੇ ਨੇ, ਪਹਿਲਾਂ ਵੀ ਕਈ ਘਟਨਾਵਾਂ ਨੂੰ ਅੰਜਾਮ ਦੇ ਚੁੱਕੇ ਆ। ਇਹੋ ਜਿਹੇ ਲੋਕਾਂ ਦਾ ਸੜਕਾਂ ਤੇ ਆਮ ਘੁੰਮਣਾ ਆਮ ਜਨਤਾ ਲਈ ਸੇਫ ਨਹੀਂ ਹੈ। ਮੌਕੇ ਤੇ ਹੀ ਮੌਜੂਦ ਨੇ ਪੱਤਰਕਾਰ ਹਰਿੰਦਰ ਸਿੰਘ ਜੀ, ਇਸ ਮਹੱਲੇ ਦੇ ਨਿਵਾਸੀ ਨੇ, ਪਿੱਛੇ ਹੀ ਇਹਨਾਂ ਦਾ ਘਰ ਹੈ। ਸਰ, ਤੁਹਾਡਾ ਤਜਰਬਾ ਕੀ ਕਹਿੰਦਾ ਕਿ ਹੁਣ ਸ਼ਹਿਰ ਵਿੱਚ ਕਿੰਨਾ ਕੁ ਅਸੁਰੱਖਿਅਤ ਆਮ ਬੰਦਾ ਮਹਿਸੂਸ ਕਰਦਾ?
ਸੂਰੀ ਸਾਹਿਬ, ਮੈਂ ਤਾਂ ਇਹ ਕਹੂੰਗਾ ਵੀ ਤੁਹਾਡੇ ਲੈਫਟ ਔਰ ਰਾਈਟ ਹੈਂਡ ਦੁਸ਼ਮਣ ਔਰ ਚੋਰ ਬੈਠਾ, ਤੁਹਾਡੇ ਸਵੈ ਰੱਖਿਅਕ ਲਈ ਅੱਜ ਕੱਲ੍ਹ ਰੱਬ ਰਾਖਾ ਹੈ।
ਜੀ।
ਜਿੰਨਾ ਚਿਰ ਤੁਸੀਂ ਜਾਂ ਤੁਹਾਡਾ ਬੱਚਾ ਘਰ ਨਹੀਂ ਪਹੁੰਚਦਾ, ਅਸੀਂ ਬਜ਼ੁਰਗ ਹੋਏ ਚਾਹੇ ਕੋਈ ਵੀ ਆ, ਚਾਹੇ ਉਹ ਸਧਾਰਨ ਸਬਜ਼ੀ ਲੈਣ ਗਿਆ, ਚਾਹੇ ਅਸੀਂ ਇਕੱਲੇ ਗਏ ਸਬਜ਼ੀ ਲੈਣ ਗਏ, ਚਾਹੇ ਕਿਸੇ ਰਿਸ਼ਤੇਦਾਰੀ ਦੇ ਆਏ ਆ।
ਚਾਹੇ ਬਜ਼ੁਰਗ ਚਾਹੇ ਅਸੀਂ ਆਪ ਇਕੱਲੇ ਹੀ ਚੱਲੇ ਹਾਂ ਸੁਣਸਨ,
ਅੱਗੇ ਤਾਂ ਇਹ ਹੁੰਦਾ ਸੀ ਵੀ ਬੱਚਾ ਘਰ ਨਹੀਂ ਪਹੁੰਚਿਆ, ਮਾਵਾਂ ਨੂੰ ਫਿਕਰ ਹੁੰਦਾ ਸੀ ਸ਼ਰਾਰਤੀ ਆ, ਨਸ਼ਾ ਨਾ ਕਰਦੇ ਆ। ਅੱਜ ਕੱਲ੍ਹ ਤੁਸੀਂ ਖੁਦ ਵੀ ਕਿਸੇ ਆਂਢ ਗੁਆਂਢ ਦੇ ਕਿਤੇ ਜਾਂ ਸੈਰ ਕਰਕੇ ਹੀ ਵਾਪਸ ਆ ਰਹੇ ਹੋ ਤਾਂ ਤੁਹਾਨੂੰ ਯਕੀਨ ਨਹੀਂ ਆ ਤੁਸੀਂ ਘਰ ਪਹੁੰਚ, ਡਾਊਟ ਰਹਿੰਦਾ ਜੀ ਵੀ ਤੁਸੀਂ ਜਿੰਨਾ ਚਿਰ ਤੁਸੀਂ ਘਰ ਆਪਣੇ ਰਜਾਈ 'ਚ ਆਪਣੇ ਬੱਚਿਆਂ ਕੋਲ ਆ ਜਾਂਦੇ ਹੋ ਠੀਕ ਹੋ
ਡਾਊਟ ਜਿਹਾ ਰਹਿੰਦਾ। ਹੁਣ ਜਿਹੜੀ ਇੱਥੇ ਘਟਨਾ ਹੋਈ ਹੈ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪਹਿਲਾਂ ਵੀ 10ਵੇਂ ਮਹੀਨੇ ਕਹਿੰਦੇ ਦਵਾਈ ਲੈ ਕੇ ਗਏ ਆ, ਅੱਜ ਫੇਰ ਆਏ ਆ।
ਜੀ।
ਪਹਿਲਾਂ ਦਵਾਈ ਪੈਕ ਕਰਾ ਲਈ ਆ, ਫਿਰ ਇੱਕ ਨੇ ਪਿਸਟਲ ਕੱਢ ਲਿਆ, ਇੱਕ ਨੇ ਚਾਕੂ ਕੱਢ ਲਿਆ, ਫੋਨ ਵੀ ਲੈ ਗਏ ਆ, ਪੈਸੇ ਵੀ ਲੈ ਗਏ, ਦਵਾਈ ਵੀ ਲੈ ਗਏ।
ਜੀ,
ਇੰਨਾ ਹਿਆ ਖੁੱਲ ਗਿਆ। ਡਾਕਟਰ ਨੂੰ ਦੂਜਾ ਰੱਬ ਕਿਹਾ ਜਾਂਦਾ, ਜਿਹੜੇ ਰੱਬ ਨੇ ਨਸ਼ਿਆਂ ਚੋਂ ਬਾਹਰ ਕੱਢਣਾ ਸੀ ਉਹਨੂੰ ਹੀ ਉਹਦੇ ਤੇ ਪਿਸਤੌਲ ਤਾਣ ਲਈ, ਉਹਨੂੰ ਹੀ ਗਮ ਦੀ ਦਲਦਲ 'ਚ ਸਿੱਟ ਕੇ ਚਲੇ ਗਏ, ਕੀ ਕਹੋਗੇ?
ਬਿਲਕੁਲ। ਸੂਰੀ ਸਾਹਿਬ, ਮੈਂ ਤੁਹਾਨੂੰ ਇਹੀ ਦੱਸ ਰਿਹਾ, ਲੋਕੀ ਸਾਰੀਆਂ ਵਿਪਤਾਵਾਂ ਤੋਂ ਹਾਰ ਕੇ ਇੱਕ ਡਾਕਟਰ ਨੂੰ ਰੱਬ ਦਾ ਰੂਪ ਮੰਨ ਕੇ ਆਉਂਦੇ ਨੇ ਵੀ ਚਲੋ ਤਕਲੀਫ ਪਹਿਲੇ ਦੁਆ ਫਿਰ ਦੁਆ, ਵੀ ਚਲੋ ਪਰਮਾਤਮਾ ਅੱਗੇ ਅਰਦਾਸ ਜਾਂ ਉਸ ਤੋਂ ਬਾਅਦ ਮੈਡੀਸਨ। ਅਗਰ ਜੇ ਸਾਡੇ ਹੀ ਡਾਕਟਰ ਜਾਂ ਦੂਜਾ ਰੱਬ ਨਹੀਂ ਸੁਰੱਖਿਅਤ ਹੈਗਾ, ਫਿਰ ਤਾਂ ਜਨਤਾ ਦਾ ਰੱਬ ਰਾਖਾ ਹੈ।
ਕੀ ਲੱਗਦਾ ਹੁਣ ਜਿਹੜੀ ਤਸਵੀਰਾਂ ਆ ਉਹ ਵੀ ਮੇਰੇ ਖਿਆਲ ਸਾਹਮਣੇ ਆ ਗਈਆਂ ਹੋਣ, ਕਿਉਂਕਿ ਜਿਹੜੇ CCTV ਕੈਮਰੇ ਦੇ ਐਕਸਪਰਟ ਨੇ ਉਹ ਵੀ ਆ ਚੁੱਕੇ ਆ, ਮੈਮਰੀ ਕਾਰਡ ਵੀ ਲਿਜਾ ਚੁੱਕੇ ਨੇ। ਅੱਛਾ, ਅੰਦਰ ਵੀ ਕੈਮਰੇ ਲੱਗੇ ਹੋਏ ਆ, ਆਪਾਂ ਇੱਥੋਂ ਤਸਵੀਰ ਦਿਖਾ ਦਈਏ ਥੋੜਾ ਜ਼ੂਮ ਇਨ ਕਰਕੇ ਕਿ ਡਾਕਟਰ ਦੇ ਬਾਹਰ ਬੈਠਣ ਨੂੰ ਜਗ੍ਹਾ ਆ, ਸਿਟ ਆਊਟ ਹੈ, ਰਿਸੈਪਸ਼ਨ ਏਰੀਆ ਹੈ, ਉਹਦੇ ਉੱਤੇ ਬਿਲਕੁਲ ਕੈਮਰਾ ਲੱਗਾ ਵੱਡਾ, ਜਿਹ 'ਚ ਡੈਫੀਨੇਟਲੀ ਵੱਡੀ ਵੱਡੀ ਕਰਕੇ ਤਸਵੀਰ ਸਾਫ਼ ਤੌਰ ਤੇ ਨਜ਼ਰ ਆ ਰਹੀ ਹੋਵੇਗੀ, ਜਿਹਦੇ ਵਿੱਚੋਂ ਮੈਮਰੀ ਕਾਰਡ ਕੱਢ ਕੇ ਦਿੱਤਾ ਗਿਆ। ਕੀ ਲੱਗਦਾ ਇਹ ਜਿਹੜਾ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹੜੇ ਲੁਟੇਰੇ ਆ, lutt ਦੀ ਮਨਸ਼ਾ ਨਾਲ ਇੱਥੇ ਆਏ ਆ, ਇਹ ਫੜੇ ਜਾਣਗੇ?
ਦੇਖੋ, ਫੜੇ ਜਾਣ ਦੀ ਮੈਂ ਕੋਈ ਗਰੰਟੀ ਜਾਂ ਦਾਅਵਾ ਨਹੀਂ ਕਰ ਸਕਦਾ, ਕਿਉਂਕਿ ਇਹ ਜਿਹਾ ਸੇਮ ਇਨਸੀਡੈਂਟ ਲਾਸਟ 5 ਈਅਰ, 5-6 ਸਾਲ ਪਹਿਲਾਂ ਮੇਰੇ ਖੁਦ ਨਾਲ ਵਰਤਿਆ। ਸਾਨੂੰ ਸੁੱਤੇ ਪਿਆਂ ਨੂੰ ਹੀ ਸਾਡੇ ਤੇ ਇਹੋ ਜਿਹਾ ਇੱਕ ਅਟੈਕ ਹੋਇਆ, ਨਹੀਂ ਮਿਲਿਆ ਜੀ।
ਇਨਸਾਫ ਮਿਲ ਗਿਆ?
ਸਾਨੂੰ 4-5 ਵਾਰ ਥਾਣੇ ਬੁਲਾ ਕੇ ਇਹੋ ਜਿਹਾ ਹਰਾਸ ਕੀਤਾ ਸੀ, ਤੁਸੀਂ ਕੇਸ ਕਰਾਉਣਾ ਚਾਹੁੰਦੇ ਹੋ, ਨਹੀਂ ਕਰਾਉਣਾ ਚਾਹੁੰਦੇ ਹੋ।
ਹਾਂ,
ਫੋਰੈਂਸਿਕ ਲੈਬ ਤੱਕ ਰੋਪੜ ਤੋਂ ਸਾਡੇ ਬੰਦੇ ਬੁਲਾਏ ਗਏ ਆ, ਡੌਗ ਸਕੁਐਡ ਬੁਲਾਏ ਗਏ ਆ, ਪਰ ਹਾਲਾਂਕਿ ਉਹਨਾਂ ਨੇ ਉਸ ਜਿਹੜੇ ਦੋਸ਼ੀ ਨੂੰ ਲੱਭਣ ਦੀ ਬਜਾਏ ਸਾਡਾ ਟਾਈਮ ਖਰਾਬ ਕੀਤਾ।
ਚਲੋ ਉਹ ਆਪਾਂ ਅੱਜ ਦੇ ਵਿਸ਼ੇ ਤੇ ਆਉਂਦੇ ਆ।
ਉਹ ਚਲੋ ਵੱਖਰੀ ਗੱਲ ਤੇ ਆਪਾਂ ਅੱਜ ਦੀ ਗੱਲ ਇਹ ਕਰਦੇ ਹਾਂ। ਇਹ ਡਾਕਟਰ ਸਾਹਿਬ ਇੱਕ ਨਿਹਾਇਤ ਸ਼ਰੀਫ, ਹਾਂ ਹਾਂਜੀ, ਇਹਨਾਂ ਬਾਰੇ ਕੋਈ ਵੀ ਕਹਿ ਲਓ ਬੈਕ ਤੇ ਵੀ ਨਹੀਂ ਕਦੀ ਕਹੇਗਾ ਵੀ ਇਹ ਹੋਣਗੇ ਜਾਂ ਕਿਸੇ ਨਾਲ।
ਸ਼ਰੀਫ ਸ਼ਰੀਫ ਵਿਅਕਤੀ ਨੇ, ਵਧੀਆ ਇਨਸਾਨ ਨੇ, ਕੋਈ ਵੀ ਕੋਆਪਰੇਟਿਵ ਨੇ,
ਹਾਂ, ਵਧੀਆ ਰੱਬ ਰੂਪ ਨੇ, ਕਿ ਕਿਸੇ ਨਾਲ ਕੋਆਪਰੇਟਿਵ ਨੇ, ਹੈਲਪਫੁਲ ਨੇ, ਹਾਂ ਹੈਲਪਫੁਲ ਨੇ।
ਹਰੇਕ ਦੀ ਸਹਾਇਤਾ ਕਰਦੇ ਆ।
ਹਾਂਜੀ ਹਾਂਜੀ
ਆਪਾਂ ਜੇ ਇੱਧਰਲੀ ਗੱਲ ਕਰੀਏ, ਦੱਸਿਆ ਜਾ ਰਿਹਾ ਕਿ ਇੱਥੇ ਮੋਟਰਸਾਈਕਲ ਖੜਾ ਸੀ ਬਿਨਾਂ ਨੰਬਰ ਪਲੇਟ ਤੋਂ।
ਹਾਂਜੀ।
ਹਾਲਾਂਕਿ ਕਿਹਾ ਤਾਂ ਜਾਂਦਾ ਕਿ 70 ਪਲੱਸ ਕੈਮਰੇ ਸ਼ਹਿਰ 'ਚ ਕੰਮ ਕਰ ਰਹੇ ਆ, ਪਰ ਹਾਲੇ ਵੀ ਬਿਨਾਂ ਨੰਬਰ ਪਲੇਟ ਵਾਲੇ ਮੋਟਰਸਾਈਕਲ ਘੁੰਮਦੇ, ਉਹਦੇ ਬਾਰੇ ਕੀ ਕਹੋਗੇ?
ਸ਼ਹਿਰ ਦੇ ਵਿੱਚ ਤੁਸੀਂ ਕੈਮਰਿਆਂ ਦੀ ਗੱਲ ਕਰਦੇ ਹੋ, ਸ਼ਹਿਰ ਦੇ ਅੱਧੇ ਕੈਮਰਿਆਂ ਨੂੰ ਤਾਂ ਮੋਤੀਆ ਹੋਇਆ ਜੀ, ਉਹ ਨਹੀਂ ਚੱਲਦੇ।
ਨਹੀਂ, ਇਹ ਕਹਿੰਦੇ ਠੀਕ ਕਰਾਇਆ ਅੱਖਾਂ ਨੂੰ ਦਵਾ ਤੇ ਹੁਣ।
ਇਹ ਚੱਲਦੇ ਹੋਣਗੇ, ਅੱਖਾਂ ਬਲਾ।
ਨਹੀਂ ਨਹੀਂ, 70 ਕਹਿੰਦੇ ਹੋ ਗਏ, ਹੁਣ ਚਾਲੂ ਕਰ ਦਿੱਤੇ ਆ, ਪਿੱਛੇ ਜੇ ਖਬਰ ਤੁਸੀਂ ਦੇਖੀ ਨਹੀਂ?
ਹਾਂਜੀ, ਫਿਰ ਇਹ ਹਾਲਾਤ ਕਿਉਂ ਬਣੇ ਜੀ?
ਮਤਲਬ ਚੋਰਾਂ ਅੰਦਰ ਹੱਲੇ ਵੀ ਡਰ ਨਹੀਂ।
ਹਾਂ, ਨਹੀਂ ਹਲੇ ਜੀ, ਉਹ ਉਹਨਾਂ ਦੇ ਉਹ ਬੇਲਗਾਮ ਨੇ, ਉਹਨਾਂ 'ਤੇ ਥੋੜ੍ਹੀ ਪ੍ਰਸ਼ਾਸਨ ਤੇ police ਪ੍ਰਸ਼ਾਸਨ ਨੂੰ ਧਿਆਨ ਹੋਣਾ।
ਚਲੋ ਹੁਣ ਤੁਹਾਡੇ ਮਨ 'ਚ ਵੀ ਚਿੰਤਾ ਹੈ, ਤੁਹਾਡੇ ਮੁਹੱਲੇ 'ਚ ਇਹ ਘਟਨਾ ਹੋਈ ਆ।
ਬਿਲਕੁਲ ਹੈ ਜੀ, ਸਾਡੇ ਪੜੋਸੀ ਨੇ, ਭਰਾ ਨੇ,
ਆ ਵੀਰ ਨੇ, ਇੱਕ ਮਿੰਟ ਬਾਈ ਜੀ ਆਈਓ, ਤੁਸੀਂ ਦੱਸਦੇ ਸੀ ਕਿ ਬਿਨਾਂ ਨੰਬਰ, ਤੁਸੀਂ ਮੌਕੇ ਤੇ ਮੌਜੂਦ ਸੀ, ਬਿਨਾਂ ਨੰਬਰ ਪਲੇਟ ਵਾਲੇ ਮੋਟਰਸਾਈਕਲ,
ਇਹ ਵੀ ਪੜੋਸੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਕੀ ਦੇਖਿਆ ਕੀ ਤੁਸੀਂ?
ਜਦੋਂ ਮੈਂ ਆਪਣੀ ਮਦਰ ਨੂੰ ਲੈ ਕੇ ਆਇਆ ਤਾਂ ਸਾਡੇ ਘਰ ਦੇ ਨਾ ਥੋੜ੍ਹੀ ਜਿਹੀ ਅੱਗੇ ਇੱਕ ਬਾਈਕ ਖੜ੍ਹੀ ਸੀਗੀ, ਜਿਹਦੇ ਪਿੱਛੇ ਉਹਦਾ ਸਪਲੈਂਡਰ ਬਾਈਕ ਸੀਗੀ ਅਤੇ ਉਹਦੇ ਪਿੱਛੇ ਪਾਸੇ ਨੰਬਰ ਪਲੇਟ ਦੇ ਉੱਤੇ ਇੱਕ ਸਿਲਵਰ ਕਲਰ ਦੀ ਪਲੇਟ ਲੱਗੀ ਸਟੀਲ ਦੀ, ਨਾਲ ਉੱਪਰ ਲਿਖਿਆ ਸੀ ਮਾਈ ਲਵ ਬੇਬੇ ਬਾਪੂ, that's all.
ਹੂੰ ਹੂੰ ਹੂੰ
ਕੋਈ ਨੰਬਰ ਨਹੀਂ, ਕੋਈ ਕੁਛ ਨਹੀਂ।
ਹੂੰ
ਉਹ ਐਨ ਅਣਜਾਣ ਬਾਈਕ ਖੜ੍ਹੀ ਸੀਗੀ। ਮੈਂ ਜਿੱਦਾਂ ਹੀ ਉਹਦੀ ਫੋਟੋ ਕਲਿੱਕ ਕਰਨ ਲੱਗਾ ਨਾ, ਦੋ ਬੰਦੇ ਭੱਜ ਕੇ ਆਏ ਪਿੱਛਿਓਂ।
ਹੂੰ
ਉਹ ਕਹਿੰਦੇ ਚੱਲ ਆ ਜਾ, ਆ ਜਾ, ਫਟਾਫਟ ਆ ਜਾ। ਸਾਨੂੰ ਤਾਂ ਇਹ ਸੀ ਕਿ ਵੀ ਇਹਨਾਂ ਦੇ ਪੇਸ਼ੈਂਟ ਨੇ, ਉਹ ਮੈਡੀਸਨ ਲੈਣ ਆਏ ਨੇ, ਖੜ੍ਹੀ ਕਰਕੇ ਉਹ ਚਲੇ ਗਏ।
ਵੀ ਤੁਹਾਨੂੰ ਲੱਗਿਆ ਹੋਣਾ ਕੋਈ ਐਮਰਜੈਂਸੀ ਨਾਲ ਜਿਹੜੇ ਭੱਜੇ ਆਏ ਆ।
ਬਿਲਕੁਲ, ਪਰ ਉਹ ਗਏ ਇੰਨੀ ਕੁ ਰਫਤਾਰ ਨਾਲ ਆ ਨਾ ਭਾਜੀ ਵੀ ਜੇ ਕੋਈ ਮੂਹਰੇ ਆ ਵੀ ਜਾਂਦਾ ਸੀ।
ਕਿੰਨੀਆਂ ਕੁ ਉਮਰਾਂ ਦੇ ਸੀਗੇ?
ਉਮਰ ਤੁਸੀਂ ਅਪਰੋਕਸੀਮੇਟਲੀ ਆਈ ਲਾ ਲਓ ਨਾ, 30 ਪਲੱਸ ਤਾਂ ਉਮਰ ਸੀਗੀ ਉਹਨਾਂ ਦੋਨਾਂ ਦੀ।
30 ਤੋਂ ਜ਼ਿਆਦਾ ਕਿ ਘੱਟੇ ਲੱਗਦੀ? 30 ਪਲੱਸ ਸੀਗੀ, ਮਤਲਬ ਮੈਚੁਰ ਸੀ ਪੂਰੇ ਤੇ ਪੱਕੇ ਹੋ ਚੁੱਕੇ ਨਾ ਕੰਮਾਂ 'ਚ।
ਹਾਂਜੀ, ਹਾਂ, ਮੈਚਿਓਰ ਸੀ ਭਾਜੀ। ਬਿਲਕੁਲ ਭਾਜੀ।
ਅਸੀਂ ਆਸ ਔਰ ਮੰਗ ਕਰਦੇ ਹਾਂ ਕਿ police ਪ੍ਰਸ਼ਾਸਨ ਆਪਣਾ ਕੰਮ ਜੇ ਇਮਾਨਦਾਰੀ ਨਾਲ ਕਰੇਗਾ ਤਾਂ ਮੇ ਵੀ ਉਹ ਟਰੇਸ ਹੋ ਕੇ police ਦੀ ਗ੍ਰਿਫਤ ਵਿੱਚ ਆ ਸਕਦੇ ਆ ਤੇ ਡਾਕਟਰ ਸਾਹਿਬ ਨੂੰ ਬਣਦਾ ਇਨਸਾਫ ਮਿਲ ਸਕਦਾ।
ਭਾਜੀ ਦੇਖੋ,
ਦੇਖੋ ਗਾਂਹ ਤੋਂ ਵੀ ਉਹਨਾਂ ਨੇ ਇੱਥੇ ਬਹਿਣਾ, ਡਰ ਦਾ ਮਾਹੌਲ ਬਣਦਾ
ਬਿਲਕੁਲ ਬਹਿਣਾ,
ਬਿਲਕੁਲ ਭਾਜੀ, ਡਰ ਦਾ
ਮਰੀਜ਼ਾਂ ਲਈ ਵੀ, ਡਾਕਟਰ ਲਈ ਵੀ।
ਬਿਲਕੁਲ ਬਿਲਕੁਲ ਬਹਿਣਾ ਜੀ।
ਮਾਹੌਲ।
ਕੱਲ੍ਹ ਨੂੰ ਇੱਥੋਂ ਜਾ ਕੇ ਵਿਜ਼ਿਟਿੰਗ ਡਾਕਟਰ ਨੇ,
ਦਿਨ 'ਚ ਇੱਥੇ ਬਾਈ ਵੇਲੇ ਇੱਕ ਇੱਕ ਦੋ ਦੋ ਗੱਡੀਆਂ ਆਉਂਦੀਆਂ, ਠੀਕ ਹੈ ਜੀ।
ਹਾਂ,
ਅਸੀਂ ਦੁਪਹਿਰ ਨੂੰ ਵੀ ਆਈਦਾ, ਸ਼ਾਮ ਨੂੰ ਵੀ ਆਈਦਾ, ਇੱਕ ਇੱਕ ਅੱਧੀ ਗੱਡੀ ਤਾਂ ਖੜ੍ਹੀ ਰਹਿੰਦੀ ਆ। ਸਾਨੂੰ ਇਹ ਹੁੰਦਾ ਕਿ ਪੇਸ਼ੈਂਟ ਆਉਂਦੇ ਆ।
ਪੇਸ਼ੈਂਟ ਆਇਆ।
ਹੁਣ ਜੇ ਅਸੀਂ ਹਰੇਕ ਬੰਦੇ ਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਕੇ ਇਹਨਾਂ ਕੋਲ ਬਾਰ-ਬਾਰ ਜਾਵਾਂਗੇ, ਉਹਨਾਂ ਨੇ ਕਹਿਣਾ ਪਤਾ ਨਹੀਂ ਮੇਰੇ ਪੇਸ਼ੈਂਟ ਨਾਲ, ਇੱਕ ਮਨ ਦੇ ਵਿੱਚ ਗੱਲ ਤਾਂ ਆਉਂਦੀ ਆ ਭਾਜੀ।
ਦੇਖੋ 24 ਘੰਟੇ ਅਸੀਂ ਆਪਣੇ ਫੈਮਿਲੀ ਔਰ ਬੱਚਿਆਂ ਕੋਲ ਵੀ ਲਗਾਤਾਰ ਨਹੀਂ ਬੈਠ ਸਕਦੇ ਹੈਗੇ।
ਪਰ ਇਹ ਮਾਮਲਾ ਚੌਂਕਾ ਦੇਣ ਵਾਲਾ, ਜਿਹੜੇ ਹੋਰ ਵੀ ਡਾਕਟਰ ਕਲੀਨਿਕ ਪਾ ਕੇ ਕਿਸੇ ਨਾ ਕਿਸੇ ਏਰੀਆ 'ਚ ਬੈਠੇ ਆ,
ਬਿਲਕੁਲ
ਭਾਜੀ ਹਰੇਕ ਲਈ ਆ।
ਉਹਨਾਂ ਤੇ ਵੀ ਫਿਰ ਇੱਕ ਰਡਾਰ ਬਣਦੀ ਆ।
ਹਾਂਜੀ, ਇਹਦਾ ਮਤਲਬ ਕਿ ਉਹਦੇ ਜਿਹੜੇ ਚੋਰ ਦੇ ਜਾਂ ਰੋਬਰੀ ਵਾਲੇ ਦੇ ਮਨ ਦੇ ਵਿੱਚ ਕੰਪਲੈਕਸ ਹੋਏਗਾ ਕਿ ਡਾਕਟਰ ਦੇ ਵਿੱਚ ਕੋਈ ਬੇਹਿਸਾਬੀ ਵੀ ਸਾਡੇ ਮਤਲਬ ਦੀ ਮੰਨੀ ਹੁੰਦੀ ਆ, ਮੈਡੀਸਨ ਹੁੰਦੀ ਆ, ਅਸੀਂ ਉਹਨਾਂ ਨੂੰ ਆਪਣੀ ਜ਼ਰੂਰਤ ਲਈ ਵਰਤ ਕੇ।
ਜੀ ਜੀ ਜੀ
ਇਸ ਕਰਕੇ ਇਹਨਾਂ ਨੂੰ ਤਾਂ ਕੁਛ ਨਾ police ਨੂੰ ਤਾਂ ਪ੍ਰਸ਼ਾਸਨ ਨੂੰ ਸੋਚਣਾ ਪਏਗਾ ਇਸ ਚੀਜ਼ ਦੇ ਲਈ ਬਹੁਤ ਸਖਤੀ ਨਾਲ, ਕਿਉਂਕਿ ਜਿਹੜਾ ਸਾਡਾ ਇਹ ਏਰੀਆ ਮੰਨਿਆ ਜਾਂਦਾ ਇੱਕ
ਸਖਤੀ ਨਾਲ।
ਇੱਕ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਹਰ ਇੱਕ ਡਾਕਟਰ ਸਾਹਿਬ ਨੂੰ, ਪ੍ਰੋਫੈਸ਼ਨ ਨੂੰ ਐਡਵਾਈਸ ਦੇਣਾ ਚਾਹਾਂਗਾ ਵੀ ਅੱਗੇ ਤੋਂ ਜੇ ਇਹੋ ਜਿਹੇ ਹਾਲਾਤ ਬਣੇ ਨੇ, ਕੋਈ ਵੀ ਪੇਸ਼ੈਂਟ ਦੇਖਦੇ ਹੋ, ਉਹਦੀ ID ਜ਼ਰੂਰ ਲਓ, ਘੱਟੋ ਘੱਟ ਅਸੀਂ ਦੋਸ਼ੀ ਦੇ ਨੇੜੇ ਤਾਂ ਪਹੁੰਚ ਸਕੀਏ।
ਪੋਰਸ਼ ਏਰੀਆ ਵੀ ਮੰਨਿਆ। ਬਿਲਕੁਲ
ਆਧਾਰ ਕਾਰਡ ਜ਼ਰੂਰ ਲਓ,
ਉਹਦਾ ਆਧਾਰ ਕਾਰਡ ਜ਼ਰੂਰੀ ਹੈ ਜੀ। ਡਾਕਟਰ ਸਾਹਿਬ ਕਹਿਣ ਮੈਂ ਬਿਨਾਂ ਆਧਾਰ ਕਾਰਡ ਤੋਂ ਦਵਾਈ ਨਹੀਂ ਦੇਣੀ ਉਹਦਾ।
ਜਿਹੜੇ ਖਾਸ ਕਰਕੇ ਨਸ਼ਾ ਤਿਆਗ।
ਹਾਂ, ਅਨਨੋਨ ਨੇ ਜਿਨ੍ਹਾਂ ਨੂੰ ਤੁਸੀਂ ਜਾਣਦੇ, ਜਿਹੜੇ ਤਾਂ ਆਪਾਂ ਫੈਮਿਲੀ ਤੌਰ 'ਤੇ ਵਿਚਰਦੇ ਠੀਕ ਆ, ਜਿਹੜੇ ਅਨਨੋਨ ਨੇ ਆਪਣਾ ਆਈਡੀ।
ਪਰ ਆਪਾਂ ਇਹ ਮਾਨਸਿਕਤਾ ਨੂੰ ਕਿੱਦਾਂ ਸਮਝੀਏ? 10ਵੇਂ ਮਹੀਨੇ ਵੀ ਦਵਾਈ ਲੈਣ ਆਏ, ਹੁਣ ਫੇਰ ਲੈਣ ਆਏ ਤੇ ਅਕਾਂਡ ਵੀ ਕਰ ਗਏ। ਇਹ ਮਾਨਸਿਕ ਕੀ ਕੋਈ ਮਾਲ ਪਿੱਛੋਂ ਤੇਜ਼ ਹੋ ਗਿਆ ਹੋਊਗਾ ਕੀ,
ਫਿਰ ਭਾਜੀ ਉਹਦੀ ਇੰਟੈਂਸ਼ਨ ਇਹੋ ਜਿਹੀ ਹੋਏਗੀ ਜਾਂ ਮਾਲ ਤੇਜ਼ ਹੋਏਗੀ ਜਾਂ ਉਹਦੀ ਇੰਟੈਂਸ਼ਨ ਇਹ ਹੋਏਗੀ ਮੌਕੇ ਦੀ ਤਾੜ ਵਿੱਚ, ਮੌਕੇ ਦੀ ਤਾੜ ਵਿੱਚ।
ਜਾਂ ਫਿਰ ਇਦਾਂ ਲੱਗਿਆ ਕਿ ਕੋਈ ਹੈ ਹੀ ਨਹੀਂ, ਮੌਕਾ ਹੈਗਾ, ਮੌਕੇ ਤੇ ਫਾਇਦਾ ਲੈ ਲਓ।
ਹਾਂ, ਮੌਕੇ ਦਾ ਫਾਇਦਾ ਲਿਆ ਜੀ ਉਹਨੇ। ਹਾਂਜੀ ਬਿਲਕੁਲ, ਮੌਕੇ ਦਾ ਫਾਇਦਾ ਲਿਆ।
ਭਾਜੀ, ਦੂਜੀ ਗੱਲ ਇੱਕ ਇਹ ਵੀ ਆਉਂਦੀ ਆ, ਹੁਣ ਇੱਥੇ ਸਮਟਾਈਮਸ ਅਸੀਂ ਨੇਬਰਹੁੱਡ ਹੋਣ ਦੇ ਨਜ਼ਰੀਏ ਨਾਤੇ ਅਸੀਂ ਇੱਕ ਹੈਲਪਿੰਗ ਤੌਰ 'ਤੇ ਵੀ, ਇਨਸਾਨੀਅਤ ਦੇ ਤੌਰ 'ਤੇ ਦੇਖਦੇ ਹਾਂ। ਇੱਕ ਵਾਰ ਪਹਿਲਾਂ ਵੀ ਇਹ ਉਹ ਤਾਂ ਹੈਗੀ ਆ।
ਪਰ ਹਥਿਆਰ ਮੂਹਰੇ ਕਿਵੇਂ ਤੁਸੀਂ ਮਦਦ ਕਰੋਗੇ, ਹਨਾ?
ਹੁਣ ਜੇ ਮੈਨੂੰ ਉਸ ਟਾਈਮ ਇਹ ਡਾਊਟ ਹੁੰਦਾ ਉੱਥੇ ਜਿਹੜਾ ਇੱਕ ਬੰਦਾ ਆਉਂਦਾ, ਮੈਂ ਇੰਨੀ ਕੁ ਕੈਪੇਬਿਲਿਟੀ ਰੱਖਦਾ, ਮੈਂ ਇੱਕ ਨੂੰ ਤਾਂ ਫੜ ਕੇ ਸਿੱਟ ਸਕਦਾ ਭਾਜੀ।
ਪਰ ਮੈਂ ਕਹਿੰਦਾ ਰੱਬ ਵੱਲੋਂ ਚੰਗਾ ਹੀ ਹੋਇਆ, ਉਹਨਾਂ ਕੋਲ ਹਥਿਆਰ ਸੀ, ਇੱਕੋ ਚਾਕੂ ਸੀ, ਇੱਕੋ ਪਿਸਟਲ ਹੋਈ ਸੀਗੀ।
ਕਿਉਂਕਿ ਜਦੋਂ ਦੇਖੋ ਇਹ ਵੀ ਗੱਲ ਸੀ, ਜੇ ਉਸ ਟਾਈਮ ਇਹਨਾਂ
ਜੇ ਤੁਸੀਂ ਕਰਦੇ ਗੋਲੀ ਚਲਾ ਦਿੰਦੇ।
ਦੇਖੋ ਪੈਸੇ ਦੀ ਦਵਾਈਆਂ ਦੀ ਭਰਪਾਈ ਹੋ ਸਕਦੀ ਹੈ, ਅਗਰ ਕੋਈ ਫਿਜ਼ੀਕਲ ਨੁਕਸਾਨ ਕਿਸੇ ਦੇ ਸੱਟ ਚੋਟ ਮਾਰਦੇ।
ਨੂੰ ਲੋਕ ਨਾ ਕਰਦੇ, ਜੇ ਲੋਕ ਨਾ ਕਰਦੇ, ਉਹ ਮਗਰ ਭੱਜਦੇ, ਮੈਨੂੰ ਰੌਲਾ ਸੁਣਦਾ। ਜਿਹੜੀ ਬਾਈਕ ਸਿੱਧੀ ਖੜ੍ਹੀ ਸੀ, ਮੈਂ ਸਿਰ ਉਹ ਅੰਦਰ ਲੋਕ ਕਰਕੇ, ਲੋਕ ਮੈਂ ਪੱਟੇ, ਬਾਹਰ ਮੈਂ ਕੱਢੇ ਇਹਨਾਂ ਨੂੰ ਆ ਕੇ।
ਅੱਛਾ, ਡਾਕਟਰ ਸਾਹਿਬ ਨੂੰ ਲੌਕ ਕਰਕੇ, ਓ ਹੋ ਹੋ, ਅੱਛਾ, ਲੌਕ ਕਰਕੇ ਚਾਬੀ,
ਹਾਂਜੀ,
ਚਾਬੀ ਉਹ ਨਾਲ ਪਤਾ ਨਹੀਂ ਕਿੱਥੇ ਸਿੱਟ ਕੇ ਜਾਂ ਨਾਲ ਲੈ ਗਏ।
ਨਾ
ਉਹਦਾ ਮੈਨੂੰ ਜਦ ਮੈਂ ਅੰਦਰ ਵੜਿਆ, ਜਦੋਂ ਮੈਂ
ਇਹਨਾਂ ਨੇ ਤਾਂ ਉਹ ਤੋੜਿਆ ਜੀ, ਡੋਰ ਤੋੜ ਕੇ ਉਹਨਾਂ ਨੂੰ ਬਾਹਰ ਕੱਢਿਆ, ਸ਼ੋਰ ਮਚਾਉਣ ਦਾ
ਓ ਹੋ ਹੋ, ਅੱਛਾ।
ਇੱਥੇ ਆਇਆ ਤਾਂ ਮੈਂ ਤਾਂ ਬੈਲ ਮਾਰੀ।
ਮੌਕਾ ਹੀ ਨਹੀਂ ਦਿੱਤਾ।
ਮੈਨੂੰ ਇਹ ਸੀ ਕਿ ਸ਼ਾਇਦ ਨਾਲੇ ਘਰ ਆ, ਬੱਚਿਆਂ ਨਾਲ ਅੰਦਰ ਗੱਲ ਕਰਦੇ ਪਏ ਆ ਜਾਂ ਬੱਚਿਆਂ ਨੂੰ ਕਹਿੰਦੇ ਪਏ ਆ, ਝਿੜਕਦੇ ਪਏ ਆ। ਜਦ ਦੋ ਤਿੰਨ ਵਾਰ ਇਹ ਗੱਲ ਰਿਪੀਟ ਹੋਈ, ਮੈਨੂੰ ਡਾਊਟ ਹੋਇਆ, ਮੈਂ ਗੇਟ ਖੋਲ੍ਹ ਕੇ ਅੰਦਰ ਵੜਿਆ, ਉੱਥੇ ਜਾਲੀ ਤੱਕ ਤਾਂ ਫਿਰ ਜਾ ਕੇ ਮੈਨੂੰ ਰੌਲਾ ਜ਼ਿਆਦਾ ਸੁਣਿਆ।
ਚਲੋ ਚਲੋ, ਇੱਕ ਅਪਡੇਟ ਆ ਰਹੀ ਹੈ ਸਾਡੇ ਕੋਲ, ਅਪਡੇਟ ਸੁਣ ਕੇ ਉਹ ਵੀ ਜਨਤਾ ਤੱਕ ਪਹੁੰਚਾ ਦਈਏ। ਪਰ ਤੁਸੀਂ ਸਤਰਕ ਰਹੋ, ਮੁਸਤੈਦ ਰਹੋ, ਤੁਸੀਂ ਆਪਣਾ ਵੱਧ ਖਿਆਲ ਆਪ ਰੱਖੋ। ਤੇ ਸਾਥੀਓ, ਸਾਡੇ ਨਾਲ ਸਾਡੇ ਸਹਿਯੋਗੀ ਪੱਤਰਕਾਰ ਪ੍ਰਭਜੋਤ ਚੜ੍ਹਦੀ ਕਲਾ ਤੋਂ ਨੇ। ਇਹ ਬੰਗਿਆਂ ਤੋਂ ਸਪੈਸ਼ਲ ਆਏ ਨੇ ਕਿਉਂਕਿ ਇਹ ਕੈਮਰੇ ਆਪਰੇਟ ਵੀ ਕਰਦੇ ਨੇ, ਉਹਨਾਂ ਨੇ ਕੈਮਰੇ ਇੱਥੇ ਲਗਾਏ ਵੀ ਆ। ਭਾਜੀ, ਅੰਦਰ ਤਸਵੀਰ ਦੇਖ ਕੇ ਆਏ ਹੋ ਤੁਸੀਂ ਚੋਰਾਂ ਜਿਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ?
ਹਾਂਜੀ, ਚੱਲ ਰਹੀ ਆ, ਪਰ ਦਿਨ ਛਿਪਣ ਦੇ ਕਾਰਨ ਥੋੜ੍ਹੇ ਜਿਹੇ ਬਲਰ ਆ।
ਜੀ।
ਹਾਂਜੀ।
ਚਲੋ, ਤੁਹਾਡਾ ਵੀ ਧੰਨਵਾਦ, ਤੁਸੀਂ ਬੰਗਿਆਂ ਤੋਂ ਸਪੈਸ਼ਲ, ਜਿੱਦੇ ਇਹਨਾਂ ਤੱਕ ਇਨਫੋਰਮੇਸ਼ਨ ਪਹੁੰਚਦੀ ਆ, ਸਪੈਸ਼ਲੀ ਬੰਗਿਆਂ ਤੋਂ ਇੱਥੇ ਪਹੁੰਚੇ ਤਾਂ ਜੋ ਮਦਦ ਕੀਤੀ ਜਾ ਸਕੇ।
Thank you.
ਠੀਕ, ਪਰ ਤੁਸੀਂ ਦੇਖਦੇ ਕਿਵੇਂ, ਤੁਹਾਡਾ ਨਜ਼ਰੀਆ ਹੁਣ ਕੀ ਕਹਿੰਦਾ ਕੋਈ, ਜਿਵੇਂ ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ, ਆ ਕੇ ਡਾਕਟਰ ਸਾਹਿਬ ਤੇ ਪਿਸਤੌਲ ਤਾਣ ਲਈ ਆ, ਪੈਸੇ ਲੈ ਗਏ ਆ, ਫੋਨ ਲੈ ਗਏ, ਦਵਾਈ ਲੈ ਗਏ ਆ, ਹਾਲਾਤ ਤਾਂ ਬਹੁਤ ਵਿਗੜਦੇ ਜਾ ਰਹੇ ਇਸ ਤਰੀਕੇ।
ਹਾਲਾਤ ਕਾਫੀ ਵਿਗੜਦੇ ਜਾ ਰਹੇ, ਪਰ ਇਹਨਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਆ, ਤਾਂ ਹੀ ਅੱਗੇ ਵਾਸਤੇ ਹੋਰ ਘਟਨਾਵਾਂ ਨੂੰ ਜਿਹੜਾ ਆ ਰੋਕਿਆ ਜਾ ਸਕਦਾ।
ਜ਼ਰੂਰੀ ਹੈ। ਜੀ, ਚਲੋ, ਬਹੁਤ ਸ਼ੁਕਰੀਆ। ਤਾਂ ਵੀਰ ਹੁਣੀ ਸਪੈਸ਼ਲ ਬੰਗਿਆਂ ਤੋਂ ਪਹੁੰਚੇ ਆ ਤਾਂ ਜੋ ਡਾਕਟਰ ਸਾਹਿਬ ਦੀ ਮਦਦ ਕੀਤੀ ਜਾ ਸਕੇ। ਪ੍ਰਭਜੋਤ ਇਹਨਾਂ ਦਾ ਨਾਮ ਹੈ, ਬੰਗਿਆਂ ਤੋਂ ਆਏ ਆ। ਔਰ ਹਾਲ ਦੀ ਘੜੀ ਤੁਸੀਂ ਦੇਖੋ ਕਿ ਇੱਕ ਤਰੀਕੇ ਆ ਜਿੰਨੇ ਲੋਕ ਇੱਥੇ ਖੜੇ ਆ, ਮਹੱਲਾ ਨਿਵਾਸੀ ਖੜੇ ਆ, ਇਹਨਾਂ ਦੇ ਮਨ ਦੀ ਇੱਕੋ ਤਾਂਘ ਹੈ ਕਿ ਇਨਸਾਫ ਮਿਲੇ। ਬਹੁਤ ਬਹੁਤ ਸ਼ੁਕਰੀਆ, ਉਮੀਦ ਕਰਦੇ ਤੁਸੀਂ ਠੀਕ ਠਾਕ ਰਹੋਗੇ।